ਇੱਦਾਂ ਜੀ, ਕੱਲ੍ਹ ਜਿਹੜੇ ਸਾਡੇ SHO Talwandi ਨੇ, ਉਹਨਾਂ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਉੱਥੇ ਇੱਕ ਤਲਵੰਡੀ ਏਰੀਆ ਦੇ ਵਿੱਚ ਇੱਕ ਮੈਰਿਜ ਪੈਲੇਸ ਹੈਗਾ, ਕੋਹੀਨੂਰ ਮੈਰਿਜ ਪੈਲੇਸ ਦਾ ਉਹਦਾ ਨਾਂ ਹੈਗਾ, ਜਿੱਥੇ ਕਿ ਇੱਕ ਇਲੀਗਲ ਜਿਹੜਾ ਸੱਟਾ ਖੇਡਣ ਵਾਲਾ ਕਸੀਨੋ ਟਾਈਪ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ ਨੇ। ਤਾਂ ਫਿਰ ਅਸੀਂ ਜਦੋਂ ਉੱਥੇ ਕੱਲ੍ਹ ਉਹਨਾਂ ਨੂੰ ਰੇਡ ਕੀਤਾ ਹੈ, ਤਾਂ ਉਹਨਾਂ ਨੂੰ ਉੱਥੇ ਕਾਫੀ ਵੱਡੀ ਮਾਤਰਾ 'ਚ ਜਿਹਨੂੰ ਕਿ ਕਹਿੰਦੇ ਰਿਕਵਰੀ ਹੋਈ, ਜਿਹੜੇ ਕਸੀਨੋ ਦਾ ਮਟੀਰੀਅਲ ਹੁੰਦਾ, ਉਹ ਬੰਦਾ ਉਹਦੇ 'ਚ ਉਹਨਾਂ ਦੀਆਂ ਜਿਹੜੀ ਉਹ ਯੂਜ਼ ਕਰਦੇ ਨੇ, ਜਿੱਦਾਂ ਉਹਨਾਂ ਦੀਆਂ ਗੀਟੀਆਂ ਹੁੰਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਡਿਨੋਮੀਨੇਸ਼ਨਸ ਦੀਆਂ, ਕਾਫੀ ਵੱਡੀ ਮਾਤਰਾ 'ਚ ਹੋਈ ਹੈ। ਫਿਰ ਸ਼ਰਾਬ ਮਿਲੀ ਹੈ, ਹਰਿਆਣੇ ਦੀ ਸ਼ਰਾਬ ਵੀ ਸਾਨੂੰ ਉਹਦੇ 'ਚ ਮਿਲੀ ਹੈਗੀ ਆ, ਹੁੱਕਾ ਮਿਲਿਆ ਹੈਗਾ ਜੀ, ਪੈਸੇ ਗਿਣਨ ਵਾਲੀ ਮਸ਼ੀਨ ਮਿਲੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਹੈ ਤੇ ਅਸੀਂ ਇੱਕ ਪਰਚਾ ਜਿਹੜਾ ਹੈਗਾ ਹੈ ਕਿ ਉਹ ਮੈਰਿਜ ਪੈਲੇਸ ਦਾ ਜਿਹੜਾ ਹੈਗਾ ਮਾਲਕ ਆ ਉਹਦੇ ਤੇ, ਤੇ ਇੱਕ ਉਹਨਾਂ ਦੇ ਜਿਹੜੇ ਬਾਕੀ ਨਾਲ ਲੈ ਕੇ ਚਲਾਉਂਦੇ ਸੀ, ਇੱਕ ਰਵੀ ਨਾਮ ਦਾ ਵਿਅਕਤੀ ਹੈਗਾ ਵਾ ਜਿਹੜਾ ਇਹ ਕੰਮ ਸਾਰਾ ਕਰਾਉਂਦਾ ਹੈਗਾ। ਇਹਨਾਂ ਸਾਰਿਆਂ ਤੇ ਪਰਚਾ ਦਰਜ ਕੀਤਾ ਹੈਗਾ ਤੇ ਦੋ ਬੰਦੇ ਅਸੀਂ ਫੜੇ ਵੀ ਹਨ।
ਕੋਈ ਪੋਲੀਟੀਕਲੀ ਸ਼ੈ ਵੀ ਸਰ ਰਵੀ ਵਰਗੇ ਕੁਛ ਇਸ ਤਰ੍ਹਾਂ?
ਇੱਦਾਂ ਹਜੇ ਤਾਂ ਇਹ ਪਰਚਾ ਦਰਜ ਹੋਇਆ ਜੀ, ਹਜੇ ਇਹਦੀ ਤਫਤੀਸ਼ ਚੱਲ ਰਹੀ ਹੈਗੀ ਹੈ। ਰਵੀ ਤਾਂ ਫੜਿਆ ਨਹੀਂ ਗਿਆ, ਦੋ ਜਿਹੜੇ ਬੰਦੇ ਹੈਗੇ ਆ ਮੌਕੇ ਤੋਂ ਅਸੀਂ ਇੱਕ ਮਾਲਕ ਜਿਹੜਾ ਇੱਕ ਇਹ ਲਛਮਣ ਹੈਗਾ ਉਹਨੂੰ ਫੜਿਆ ਤੇ ਇੱਕ ਦੂਸਰਾ ਬੰਦਾ ਹੋਰ ਜੰਬਾ ਨਾਮ ਦਾ ਵਿਅਕਤੀ ਉਹਨੂੰ ਫੜਿਆ।
ਕੀ ਇੰਟੀਮੇਸ਼ਨ ਕਿੰਨੇ ਟਾਈਮ ਤੋਂ ਚੱਲ ਰਿਹਾ ਸਰ ਇਹ?
ਇਹ ਜੋ ਸਾਨੂੰ ਪਤਾ ਲੱਗਾ, ਇਹ ਕਾਫੀ ਸਮੇਂ ਤੋਂ ਚੱਲ ਰਿਹਾ ਸੀ, ਇਹ ਆਰਗੇਨਾਈਜ਼ ਕਰਦੇ ਸੀ ਕਸੀਨੋ ਨਾਈਟਸ।